Amritsar smart city project ਰਾਹੀਂ ਜੋ amritsar ਸ਼ਹਿਰ ਦੇ ਵਿੱਚ ਜਿਹੜੇ ਕੈਮਰੇ, CCTV ਕੈਮਰਾਜ਼ ਲਗਾਏ ਗਏ ਸਨ, ਪਰ ਉਸ ਦੀ ਸ਼ੁਰੂਆਤ ਹਾਲੇ ਤੱਕ ਨਾ ਹੋਣ ਕਾਰਨ ਤਾਂ ਅੱਜ ਜੋ ਸਾਡੇ ਨਾਲ ਮੌਜੂਦ ਨੇ, ਜੋ ਇਸ ਦੀ ਗੱਲ ਚੁੱਕਣ ਵਾਸਤੇ ਸਾਡੇ ਨਾਲ ਮੌਜੂਦ ਨੇ ਇੰਜੀਨੀਅਰਿੰਗ ਇੰਜੀਨੀਅਰ ਜੋ ਸਮਾਜ ਸੇਵੀ ਹੈਗੇ ਨੇ ਪਵਨ ਸ਼ਰਮਾ ਜੀ, ਉਹ ਸਾਡੇ ਨਾਲ ਹੈਗੇ ਨੇ, ਤਾਂ ਉਹਨਾਂ ਨਾਲ ਗੱਲ ਵੀ ਕਰਾਂਗੇ। ਜੀ ਸਰ, ਜਿਹੜੇ ਸਮਾ- ਅ, ਸਮਾਰਟ ਸਿਟੀ ਰਾਹੀਂ ਜਿਹੜੇ ਕੈਮਰੇ ਲਗਾਏ ਗਏ- ਗਏ ਸਨ ਗਿਆਰਾਂ ਸੌ ਦੇ ਕਰੀਬ, ਤਾਂ ਉਸ ਹਾਲੇ ਤੱਕ ਜੋ ਉਹਨਾਂ ਦੀ ਜੋ ਸ਼ੁਰੂਆਤ ਨਹੀਂ ਹੋਈ ਹੈਗੀ, ਤਾਂ ਤੁਸੀਂ ਅੱਜ ਇੱਥੇ ਅ, ਜੋ ਉਹਨਾਂ ਦਾ ਚਿੱਠਾ ਜੋ ਇੱਕ ਖੋਲ੍ਹਣ ਵਾਸਤੇ ਮੀਡੀਆ ਸਾਹਮਣੇ ਆਏ ਹੋ, ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਬੜੇ ਇੰਪੋਰਟੈਂਟ ਇਸ਼ੂ ਨੂੰ ਲੈ ਕੇ ਤੁਸੀਂ ਵਿਚਾਰ ਸਾਂਝੇ ਕਰ ਰਹੇ ਹੋ। ਗੁਰੂ ਨਗਰੀ amritsar ਦੇ ਵਿੱਚ ਲਗਭਗ ਗਿਆਰਾਂ ਸੌ ਪੱਚੀ ਕੈਮਰੇ ਸਮਾਰਟ ਸਿਟੀ ਦੀ ਪ੍ਰੋਜੈਕਟ ਦੇ ਤਹਿਤ ਇਕਾਨਵੇਂ ਕਰੋੜ ਰੁਪਏ ਦੀ ਕੀਮਤ ਦੇ ਨਾਲ ਲੱਗਣ ਦੀ ਸਾਰੀ ਗੱਲ ਹੋਈ ਸੀ ਔਰ ਇਹਦਾ ਡੈਡਲਾਈਨ ਜਿਹੜੀ ਪਿਛਲੇ ਦਸੰਬਰ ਦੋ ਹਜ਼ਾਰ ਬਾਈ ਦੇ ਵਿੱਚ ਫਾਈਨਲ ਬੀਤ ਗਈ ਸੀ ਔਰ ਇਹਦਾ ਜਿਹੜਾ ਇਫਤਤਾਹ ਸੀ, ਇਨੌਗਰੇਸ਼ਨ ਸੀ, ਉਦਘਾਟਨ ਸੀ, ਉਹ ਤੇਰਾਂ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਹੋ ਗਿਆ ਸੀ। ਪਰ ਇਹ ਦੋ ਹਜ਼ਾਰ ਤੇਈ ਵੀ ਬੀਤ ਗਿਆ ਔਰ ਆਲਰੇਡੀ ਇਹ ਪ੍ਰੋਜੈਕਟ ਜਿਹੜਾ ਉਹ ਛੇ ਸਾਲ ਦੀ ਲੰਮੇ ਸਮੇਂ ਤੋਂ ਡਿਲੇ ਚੱਲ ਰਿਹਾ ਸੀ। ਪਰ ਇਸ ਵੇਲੇ ਇਹ ਮੌਜੂਦਾ ਹਾਲਾਤਾਂ ਦੇ ਵਿੱਚ ਵੀ amritsar ਦੀ ਐਡਮਿਨਿਸਟ੍ਰੇਸ਼ਨ ਟੋਟਲ ਕੰਪਲੀਟ ਫੇਲੀਅਰ ਵੱਲ ਜਾ ਰਹੀ ਹੈ, ਕਿਉਂਕਿ ਇਸ ਵੱਡੇ ਪ੍ਰੋਜੈਕਟ ਨੂੰ ਅਜੇ ਤੱਕ ਇਹ ਅਮਲ ਦਰਾਮਦ ਦੇ ਵਿੱਚ ਨਹੀਂ ਲਿਆ ਸਕੇ, ਲਾਗੂ ਨਹੀਂ ਕਰ ਸਕੇ। ਇਹ ਪ੍ਰੋਜੈਕਟ ਤਹਿਤ ਚਾਰ ਸੌ ਨੌਂ ਇੰਟਰਸੈਕਸ਼ਨ ਇੰਪੋਰਟੈਂਟ ਵਾਈਟਲ ਪੁਆਇੰਟਸ ਇਦਾਂ ਦੇ ਹੋਣੇ ਸੀ ਜਿੱਥੇ CCTV ਕੈਮਰਾਜ਼ ਇੰਸਟਾਲ ਹੋਣੇ ਸੀ, ਜਿੱਥੇ ਹੋਰ ਵੀ ਕਈ ਇਦਾਂ ਦੇ ਪੰਜਾਹ ਸੱਠ ਚੌਂਕ ਹੋਣੇ ਸੀ ਜਿੱਥੇ ਤਕਰੀਬਨ ਦਸ ਦੇ ਕਰੀਬ ਐਲ ਈ ਡੀ ਲਾਈਟਸ ਤੇ ਉਹਨਾਂ ਦੀ ਫਲੈਸ਼ ਕਰਨ ਵਾਸਤੇ ਇੰਪੋਰਟੈਂਟ ਮੈਸੇਜ ਸਕਰੀਨਸ ਵੀ ਲੱਗਣੀਆਂ ਸੀ। ਪਰ ਇਹ ਸਾਰੀਆਂ ਚੀਜ਼ਾਂ ਨੂੰ ਅਜੇ ਤੱਕ ਇਨਕੰਪਲੀਟ ਛੱਡਿਆ ਹੋਇਆ। ਜਿਹੜੀ ਕੰਪਨੀ ਨੂੰ ਇਹਦੀ ਮੇਨਟੇਨੈਂਸ ਦਾ ਜਾਂ ਆਪਰੇਸ਼ਨ ਦਾ ਕੰਟਰੈਕਟ ਵੀ ਕੀਤਾ, ਉਹਦੀ ਵੀ ਲਿਮਿਟੇਸ਼ਨ ਚਾਰ ਸਾਲ ਤੱਕ ਹੈਗੀ ਆ। ਡੇਢ ਦੋ ਸਾਲ ਤੇ ਇਦਾਂ ਹੀ ਬੀਤ ਗਏ। ਤੇ ਤੁਸੀਂ ਸਮਝ ਲਓ ਕਿ amritsar ਦੇ ਵਿੱਚ ਇਸ ਵੇਲੇ ਜੇ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਆ, ਜੇ ਇਹ ਗੱਲ ਕਰਦੇ ਆ ਕਿ ਡਕੈਤੀਆਂ ਨੂੰ ਕਿਸ ਤਰ੍ਹਾਂ ਅਸੀਂ ਫੜਨਾ ਆ, ਥੈਫਟ ਹੋ ਰਹੀ ਆ, ਲੋਕਾਂ ਦੇ ਨਾਲ ਲੂਟਿੰਗ ਹੋ ਰਹੀ ਆ, ਸਨੈਚਿੰਗ ਹੋ ਰਹੀ ਆ, ਏਟੀਐਮਸ ਦਸ ਵਜੇ ਤੋਂ ਬੰਦ ਬੰਦ ਹੋ ਰਹੇ ਆ, ਇਹ ਸਾਰੇ ਸਿਸਟਮ ਨੂੰ, ਲਾਅ ਐਂਡ ਆਰਡਰ ਨੂੰ ਜੇ ਮੇਨਟੇਨ ਕਰਨਾ ਤੇ amritsar ਦੇ ਐਡਮਿਨਿਸਟ੍ਰੇਸ਼ਨ ਨੂੰ ਬੜੀ ਇੰਪੋਰਟੈਂਟਲੀ ਚਾਹੀਦਾ ਕਿ ਇਹਨਾਂ ਸਾਰੇ ਪ੍ਰੋਜੈਕਟਸ ਨੂੰ ਚੰਗੀ ਤਰ੍ਹਾਂ ਅੱਛੀ ਨੀਅਤ ਦੇ ਨਾਲ ਜਲਦ ਤੋਂ ਜਲਦ ਲਾਗੂ ਕਰੇ।
ਪਰ ਕਿਵੇਂ ਵੇਖਦੇ ਹੋ, ਇੰਨੀ ਢਿੱਲ ਕਿਉਂ ਕੀਤੀ ਜਾ ਰਹੀ ਆ ਪ੍ਰਸ਼ਾਸਨ ਵੱਲੋਂ? ਕਿਉਂਕਿ ਅਕਸਰ ਇਹ ਗੱਲ ਕਰ ਲਈਏ ਕਿ ਲਾਅ ਐਂਡ ਆਰਡਰ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਕਾਫੀ ਜੋ ਮਾੜੇ ਹਾਲਾਤ ਜੋ ਸ਼ਹਿਰ ਦੇ ਵਿੱਚ ਬਣੇ ਹੋਏ ਨੇ, ਪਰ ਉੱਥੇ ਦੂਸਰਾ ਤਰਫ ਤਰੀਕੇ ਵੀ ਜੇ ਵੇਖਿਆ ਜਾਵੇ ਤੇ ਜਿਹੜੀ ਸੰਗਤ ਆ, ਇੱਕ ਤੋਂ ਡੇਢ ਲੱਖ ਸੰਗਤ ਜੋ ਰੋਜ਼ਾਨਾ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੀ ਪਹੁੰਚਦੀ ਆ, ਤਾਂ ਕਿਤੇ ਨਾ ਕਿਤੇ ਉਹਨਾਂ ਦੀ ਵੀ ਜਾਨ ਨੂੰ ਫਿਰ ਜੋ ਕਹਿ ਸਕਦੇ ਕਿ ਰਿਸਕ ਹੈਗਾ ਆ। ਅਗਰ ਕੋਈ ਵਾਰਦਾਤ ਹੁੰਦੀ ਆ, ਅਗਰ ਕੁਝ ਹੁੰਦਾ ਤਾਂ ਕੋਈ ਰਿਕਾਰਡ ਹੀ ਨਹੀਂ ਹੋਏਗਾ, ਕੋਈ CCTV ਨਹੀਂ ਹੋਣਗੀਆਂ, ਤਾਂ ਇਹ ਪ੍ਰੋਜੈਕਟ ਅਗਰ ਸ਼ੁਰੂ ਹੀ ਨਹੀਂ ਹੋਏਗਾ ਤਾਂ ਫਿਰ ਕਿਸ ਤਰੀਕੇ ਨਾਲ ਗੁਰੂ ਨਗਰੀ ਚੱਲੇਗੀ?
ਦੇਖੋ, amritsar ਦੇ ਵਿੱਚ ਬੜਾ ਵੱਡਾ ਪੋਲੀਟੀਕਲ ਲੀਡਰਸ਼ਿਪ ਕ੍ਰਾਈਸਿਸ ਵੀ ਹੈਗਾ, ਪਰ ਜੇ ਐਡਮਿਨਿਸਟ੍ਰੇਸ਼ਨ ਦੀ ਗੱਲ ਕਰਾਂ ਤੇ ਉਹ ਕਹਿੰਦੇ ਨਾ ਕਿ ਬਰਬਾਦ ਗੁਲਿਸਤਾਂ ਕਰਨੇ ਕੋ ਤੋ ਇੱਕ ਹੀ ਉੱਲੂ ਕਾਫੀ ਥਾ, ਹਰ ਸ਼ਾਖ ਪੇ ਉੱਲੂ ਬੈਠਾ ਹੈ, ਅੰਜਾਮ ਗੁਲਿਸਤਾਂ ਕਿਆ ਹੋਗਾ। ਇਸ ਤੋਂ ਮੇਰਾ ਭਾਵ ਇਹ ਆ ਕਿ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਬੜੀਆਂ ਕਾਲੀਆਂ ਭੇਡਾਂ ਅਜਿਹੀਆਂ ਬੈਠੀਆਂ ਜਿਹੜੇ ਗਵਰਨਮੈਂਟ ਦੇ ਚੰਗੇ ਪ੍ਰੋਜੈਕਟਸ ਨੂੰ, ਸਮਾਰਟ ਸਿਟੀ ਦੇ ਚੰਗੇ ਪ੍ਰੋਜੈਕਟਸ ਨੂੰ ਫੇਲੀਅਰ ਵੱਲ ਲਿਜਾਉਣ ਲਈ ਤੁਲੀਆਂ ਹੋਈਆਂ, ਜਿਨ੍ਹਾਂ ਦੀ ਨੀਅਤ ਬਹੁਤ ਮਾੜੀ ਦਿਖ ਰਹੀ ਆ। ਮੈਨੂੰ ਉਹਨਾਂ ਦੀ ਨੀਅਤ ਦੇ ਉੱਤੇ ਸ਼ੱਕ ਹੈ। ਮੁੱਖ ਮੰਤਰੀ ਪੰਜਾਬ ਨੂੰ ਔਰ ਆਮ ਲੋਕਾਂ ਨੂੰ, ਕਿਤੇ ਇੱਕ ਚੀਫ ਮਿਨਿਸਟਰ, ਕਿਤੇ ਆਮ ਆਵਾਮ ਹੀ ਇਹ ਫੈਸਲਾ ਕਰ ਸਕਦੇ ਆ ਕਿ ਉਹਨਾਂ ਕਾਲੀਆਂ ਭੇਡਾਂ ਨੂੰ ਪਛਾਣਿਆ ਜਾਵੇ, ਉਹਨਾਂ ਤੋਂ ਜਵਾਬ ਜਵਾਬਦੇਹੀ ਕੀਤੀ ਜਾਵੇ, ਅਕਾਊਂਟੇਬਿਲਿਟੀ ਲਈ ਜਾਵੇ ਕਿ ਇਹ ਪ੍ਰੋਜੈਕਟਸ ਚਾਹੇ ਕੋਈ ਪਬਲਿਕ ਟਰਾਂਸਪੋਰਟ ਦੇ ਹੋਣ, ਚਾਹੇ ਪਬਲਿਕ ਦੀ ਸੇਫਟੀ ਸਿਕਿਉਰਿਟੀ ਦੇ ਹੋਣ, ਚਾਹੇ ਵੱਡੇ CCTV ਪ੍ਰੋਜੈਕਟਸ ਹੋਣ ਜਿਹਦੇ ਉੱਤੇ ਸੌ ਸੌ ਕਰੋੜ ਰੁਪਏ ਦਾ ਖਰਚਾ ਆ ਰਿਹਾ, ਉਹਨੂੰ ਫੇਲ ਕੌਣ ਕਰਾ ਰਿਹਾ? ਇਹਦੇ ਪਿੱਛੇ ਅਸਲੀ ਰਾਜ਼ ਕੀ ਹੈਗਾ? ਕਿਹੜਾ ਬੰਦਾ ਹੈ ਜਿਹੜਾ ਇਹਨੂੰ ਲਾਗੂ ਨਹੀਂ ਕਰਾ ਰਿਹਾ? ਤੁਸੀਂ ਦੇਖਿਆ ਹੋਊਗਾ ਕਿ ਨਾ ਤੇ amritsar ਦੇ ਮੈਂਬਰ ਪਾਰਲੀਮੈਂਟ ਨੇ ਇਸ ਦੇ ਉੱਤੇ ਕੋਈ ਆਵਾਜ਼ ਚੱਕੀ, ਨਾ ਕੋਈ ਐਡਮਿਨਿਸਟ੍ਰੇਸ਼ਨ ਦਾ ਬੰਦਾ ਬੋਲ ਰਿਹਾ, ਔਰ ਸੋਲਾਂ ਮਹੀਨਿਆਂ ਦੇ ਵਿੱਚ ਚਾਰ ਚਾਰ ਵਾਰ ਪੁਲਿਸ ਕਮਿਸ਼ਨਰਾਂ ਦੀ ਤਬਦੀਲੀ, ਮਿਊਨਿਸਪਲ ਕਾਰਪੋਰੇਸ਼ਨ ਦਾ ਹੁਣ ਅਜੇ ਤੱਕ ਉਹ ਰੈਗੂਲਰ ਕਮਿਸ਼ਨਰ ਹੀ ਨਹੀਂ ਹੈਗਾ। ਇੱਥੋਂ ਸਾਰੀਆਂ ਗੱਲਾਂ ਸਾਨੂੰ ਸਮਝ ਆ ਰਹੀਆਂ ਕਿ ਕਿਤੇ ਨਾ ਕਿਤੇ ਲੋਕਲ ਐਡਮਿਨਿਸਟ੍ਰੇਸ਼ਨ ਜਾਂ ਪੋਲੀਟੀਕਲ ਕਲਾਸ ਲੋਕਲ ਜਿਹੜੀ ਆ, ਉਹ ਇਹਨਾਂ ਗੱਲਾਂ ਵੱਲ ਸੰਜੀਦਾ ਨਹੀਂ ਹੈਗੀ। ਉਹ ਇਹ ਸਮਝ ਰਿਹਾ ਕਿ ਜੇ ਪ੍ਰੋਜੈਕਟਸ ਫੇਲ ਹੋਣਗੇ ਤੇ ਪਤਾ ਨਹੀਂ ਕਿਹੜੇ ਲੋਕਾਂ ਨੂੰ ਇਹਦਾ ਫਾਇਦਾ ਹੋਣ ਵਾਲਾ ਹੈ। ਫਾਇਦਾ ਸਿਰਫ ਇਲੀਗਲ ਐਕਟੀਵਿਟੀਜ਼ ਕਰਨ ਵਾਲਿਆਂ ਨੂੰ ਹੋਊਗਾ, ਇਲੀਗਲ ਉਸਾਰੀਆਂ ਕਰਨ ਵਾਲਿਆਂ ਨੂੰ ਹੋਊਗਾ, ਇਲੀਗਲ ਐਮਟੀਪੀ ਦੇ ਆਫੀਸਰਸ ਨੂੰ ਹੋਊਗਾ, ਕਾਰਪੋਰੇਸ਼ਨ ਦੇ ਮਾੜੇ ਆਫੀਸਰਸ ਨੂੰ ਹੋਊਗਾ ਔਰ ਮਾੜੇ ਬੈਡ ਐਲੀਮੈਂਟਸ ਨੂੰ ਇਹਦਾ ਫਾਇਦਾ ਹੋਣ ਵਾਲਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਕਿ ਜਲਦੀ ਤੋਂ ਜਲਦੀ ਇਹ ਪ੍ਰੋਜੈਕਟ ਜਿਹੜਾ ਚਲਾਇਆ ਜਾਵੇ ਤਾਂ ਕਿ ਲੋਕਾਂ ਦੀ ਜਾਨ ਮਾਲ ਦੀ ਰੱਖਿਆ, ਸੇਫਟੀ ਸਿਕਿਉਰਿਟੀ ਔਰ ਲੋਕਾਂ ਦੇ ਜਿਹੜੇ ਵਿਦੇਸ਼ਾਂ ਤੋਂ ਲੱਖਾਂ ਦੀ ਤਾਦਾਦ ਦੇ ਵਿੱਚ ਟੂਰਿਸਟ amritsar ਦੇ ਵਿੱਚ ਆਉਂਦਾ, ਉਹਦੀ ਸੇਫਟੀ ਸਿਕਿਉਰਿਟੀ, ਉਹਨਾਂ ਨੂੰ ਅਹਿਸਾਸ ਹੋਵੇ ਕਿ ਇੱਥੇ ਹੀ ਸੁਰੱਖਿਅਤ ਹਾਂ।
ਪਰ ਕੀ ਮੁੱਖ ਕਾਰਨ ਕੀ ਸਮਝਦੇ ਹੋ, ਹਾਲੇ ਤੱਕ ਕਿਉਂ ਨਹੀਂ ਇਹ ਕਰਾਇਆ ਜਾ ਰਿਹਾ? ਕਿਉਂਕਿ ਅਗਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਇੱਕ ਆਸ ਹੈਗੀ ਆ, ਟ੍ਰੈਫਿਕ ਪੁਲਿਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਇੱਕ ਆਸ ਹੈਗੀ ਆ ਕਿ ਜਲਦੀ ਤੋਂ ਜਲਦੀ ਇਹ ਸ਼ੁਰੂ ਹੋਵੇ, ਈ ਚਲਾਨਿੰਗ ਵਾਲਾ ਸਿਸਟਮ ਸ਼ੁਰੂ ਹੋਵੇ, ਕਿਉਂਕਿ ਰੀਸ ਜੋ ਆਪਾਂ ਫੋਰਨ ਕੰਟਰੀਆਂ ਦੀ ਕਰਦੇ ਆ ਕਿ ਫੋਰਨ ਦੇ ਵਿੱਚ ਜੋ ਜੋ ਕਹਿ ਸਕਦੇ ਸਹੂਲਤਾਂ ਹੈਗੀਆਂ ਨੇ ਉਹ ਇੱਥੇ ਹੋਣਗੀਆਂ, ਪਰ ਇੱਥੇ ਦੇ ਹਾਲਾਤ ਕੀ ਨੇ ਉਹ ਜਾਂ ਤਾਂ ਜੋ ਇੱਥੇ ਲੋਕਲ ਲੋਕ ਜਾਣ ਸਕਦੇ ਨੇ ਤੇ ਜਾਂ ਪੋਲੀਟੀਕਲ ਲੀਡਰ ਵੀ ਜਾਣਦੇ ਨੇ, ਕਿਉਂਕਿ ਗਰਾਊਂਡ ਰਿਪੋਰਟ ਕਾਫੀ ਜ਼ਰੂਰੀ ਹੁੰਦੀ ਆ। ਤਾਂ ਇੱਥੋਂ ਦੇ ਹਾਲਾਤਾਂ ਨੂੰ ਵੇਖਦੇ ਹੋਏ ਕੀ ਸਮਝਦੇ ਹੋ, ਕਿਹਦੀ ਸਭ ਤੋਂ ਜ਼ਿਆਦਾ ਢਿੱਲ ਹੈਗੀ ਆ?
ਦੇਖੋ, ਸਭ ਤੋਂ ਵੱਡੀ ਢਿੱਲ ਹੈ ਕਿਸੇ ਨਾ ਕਿਸੇ ਬਦਨੀਅਤ ਅਫਸਰਾਂ ਦੀ, ਕਿਸੇ ਨਾ ਕਿਸੇ ਬਦਨੀਅਤ ਇਦਾਂ ਦੇ ਲੀਡਰ ਦੀ ਜਿਨ੍ਹਾਂ ਦੀ ਜਵਾਬਦੇਹੀ ਇਹ ਸ਼ਹਿਰ ਵਾਸਤੇ ਬਣਦੀ ਆ। ਤੁਸੀਂ ਆਪ ਹੀ ਦੇਖ ਲਓ ਕਿ ਪੁਲਿਸ ਪੂਰੇ ਪੰਜਾਬ ਦੇ ਵਿੱਚ ਵੱਡੇ ਲੈਵਲ ਦੇ ਉੱਤੇ ਪੁਲਿਸ ਦੇ ਮੁਲਾਜ਼ਮੀਨ ਜਿਹੜੇ ਆ ਉਹ ਰਿਟਾਇਰ ਹੋ ਰਹੇ ਆ। ਉਹ ਟ੍ਰੈਫਿਕ ਮੁਲਾਜ਼ਮੀਨ ਕਿੰਨਾ ਕੁ ਚਿਰ ਆਪਣੀ ਸੜਕਾਂ ਤੇ ਖਲੋ ਕੇ ਡਿਊਟੀ ਕਰ ਲੈਣਗੇ? ਧੁੱਪ 'ਚ, ਛਾਂ 'ਚ, ਠੰਡ 'ਚ, ਬੜੇ ਮੌਸਮ ਖਰਾਬ ਦੇ ਵਿੱਚ ਵੀ ਆਪਣੀ ਜ਼ਿੰਮੇਵਾਰੀ ਦੇ ਨਾਲ ਡਿਊਟੀ ਕਰਦੇ ਆ। amritsar ਦੀ ਐਸਪੀ ਅਮਨਦੀਪ ਕੌਰ, ਉਹ ਵਿਚਾਰੀ ਬਹੁਤ ਮਿਹਨਤ ਕਰਦੀ ਆ, ਹਰ ਵੇਲੇ ਸੜਕਾਂ ਤੇ ਨਜ਼ਰ ਆਉਂਦੀ ਆ। ਪਰ ਜੇ ਇਹ ਪ੍ਰੋਜੈਕਟ ਲਾਗੂ ਹੋ ਜਾਣ, ਜੇ ਬਦਨੀਤੀ ਕੁਝ ਲੀਡਰਾਂ ਦੀ, ਅਫਸਰਾਂ ਦੀ ਖਤਮ ਹੋ ਜਾਏ ਤੇ ਇਹਨਾਂ ਮੁਲਾਜ਼ਮੀਨਾਂ ਨੂੰ ਵੀ ਰਿਲੀਫ ਮਿਲੇ, ਇੰਟੈਲੀਜੈਂਸ ਸਿਸਟਮ ਜਿਹੜਾ ਉਹ ਸਟਾਰਟ ਹੋ ਜਾਏ, ਟ੍ਰੈਫਿਕ ਆਟੋਮੈਟਿਕਲੀ ਮੈਨੇਜ ਹੋਵੇ ਤੇ ਉਹ ਜਿਹੜੇ ਅਫਸਰਾਂ ਆ ਜਾਂ ਪੁਲਿਸ ਮੁਲਾਜ਼ਮੀਨ ਆ ਉਹ ਆਪਣੀ ਡਿਊਟੀ ਹੋਰ ਕਿਤੇ ਸਰੰਜਾਮ ਕਰ ਸਕਦੇ ਆ। ਸੋ ਇਹਦੇ ਪਿੱਛੇ ਕਿਤੇ ਨਾ ਕਿਤੇ ਰਾਜਨੀਤਿਕ ਸਾਜ਼ਿਸ਼ਾਂ ਵੀ ਹੈਗੀਆਂ, ਕੋਝੀਆਂ ਸਾਜ਼ਿਸ਼ਾਂ ਨੇ, ਵੋਟ ਬੈਂਕ ਦੀ ਰਾਜਨੀਤੀ ਵੀ ਹੈਗੀ ਆ। amritsar ਦੇ ਪਾਰਲੀਮੈਂਟ ਨੂੰ ਵੀ ਇਹ ਸਮਝਣਾ ਚਾਹੀਦਾ ਕਿ ਉਹਨਾਂ ਦਾ ਇਸ ਗੱਲ ਤੇ ਜਵਾਬ ਕਿਉਂ ਨਹੀਂ ਆਉਂਦਾ? ਕੀ ਉਹ ਚਾਹੁੰਦੇ ਨਹੀਂ ਕਿ ਪ੍ਰੋਜੈਕਟ ਜਿਹੜਾ ਲਾਗੂ ਹੋ ਜੇ, ਲੋਕਾਂ ਦੇ ਘਰ ਈ ਚਲਾਨ ਚਲੇ ਗਏ ਤੇ ਸਾਨੂੰ ਵੋਟਾਂ ਨਹੀਂ ਪਾਉਣੀਆਂ? ਸੋ ਇਸ ਕਰਕੇ ਵੋਟ ਬੈਂਕ ਦੀ ਰਾਜਨੀਤੀ, ਵੋਟਾਂ ਨੂੰ ਰਿਟੇਨ ਕਰਨ ਦੀ ਰਾਜਨੀਤੀ, ਸ਼ਹਿਰ ਦੇ ਵਿੱਚ ਇਲੀਗਲ ਆਟੋਸ ਦੀ ਭਰਮਾਰ, ਪਬਲਿਕ ਟਰਾਂਸਪੋਰਟ ਨੂੰ ਫੇਲ ਕਰ ਦੇਣਾ, ਸੈਂਟਰ ਦੇ ਜਿੰਨੇ ਪ੍ਰੋਜੈਕਟ ਸਮਾਰਟ ਸਿਟੀ ਦੇ ਆ ਗਏ ਉਹਨਾਂ ਨੂੰ ਫੇਲ ਕਰ ਦੇਣਾ, ਫਲੌਪ ਕਰ ਦੇਣਾ, ਇਹ ਸਿੱਧਾ ਸਿੱਧਾ ਸਮਝ ਆਉਂਦਾ ਕਿ ਲੀਡਰਸ਼ਿਪ ਕ੍ਰਾਈਸਿਸ ਹੋ ਗਈ ਆ ਔਰ ਐਡਮਿਨਿਸਟ੍ਰੇਸ਼ਨ ਦੀ ਕ੍ਰਾਈਸਿਸ ਬੜੀ ਵੱਡੀ ਇੱਥੇ ਹੈਗੀ ਆ। ਸੋ ਇਸ ਕਰਕੇ ਇਹ ਜਲਦੀ ਲਾਗੂ ਕੀਤਾ ਜਾਵੇ ਤਾਂ ਜੋ ਪਬਲਿਕ ਨੂੰ ਰਿਲੀਫ ਮਿਲੇ, ਮੁਲਾਜ਼ਮੀਨਾਂ ਨੂੰ ਰਿਲੀਫ ਮਿਲੇ ਔਰ ਡਿਊਟੀ ਜਿਹੜੀ ਆਪਣੀ ਵਿਜੀਲੈਂਟ ਤਰੀਕੇ ਨਾਲ ਸਾਰੇ ਸ਼ਹਿਰ ਦੇ ਵਿੱਚ ਇਹ ਪੁਲਿਸ ਮੁਲਾਜ਼ਮ ਆਸਾਨੀ ਨਾਲ ਕਰ ਸਕਣ।
ਅਕਸਰ ਕਿਹਾ ਜਾਂਦਾ, ਹਰ ਸਿਆਸੀ ਲੀਡਰ ਜੋ ਇਹੀ ਕਹਿੰਦਾ ਕਿ ਗੁਰੂ ਨਗਰੀ ਦੇ ਵਿੱਚ ਆਪਾਂ ਕੁਝ ਇਹ ਨਵਾਂ ਲੈ ਕੇ ਆਵਾਂਗੇ, ਕੋਈ ਨਾ ਕੋਈ ਆਪਾਂ ਆਪਣੇ ਤਰੀਕੇ ਦੇ ਨਾਲ ਜਦੋਂ ਇਲੈਕਸ਼ਨਸ ਵੀ ਹੁੰਦੀਆਂ ਨੇ ਤਾਂ ਕਾਫੀ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਤਾਂ ਫਿਰ ਮੰਨਦੇ ਹੋ ਕਿ ਇਹਨਾਂ ਪੋਲੀਟੀਕਲ ਲੀਡਰਾਂ ਲੀਡਰਾਂ ਦੇ ਕਰਕੇ ਜੋ ਆ ਹੁਣ ਤੱਕ ਜੋ ਬੇਇਨਸਾਫੀ ਜੋ ਗੁਰੂ ਨਗਰੀ ਦੇ ਨਾਲ ਹੋ ਰਹੀ ਹੈ?
ਦੇਖੋ, ਮੈਂ ਅੱਗੇ ਵੀ ਬੜੇ ਸਖਤ ਸ਼ਬਦ ਵਰਤਿਆ ਕਿ ਇਹ bunch of jokers, collection of idiots ਜਿਹੜੀ ਆ ਮੇਰੇ ਨਜ਼ਰ ਦੇ ਨਜ਼ਦੀਕ ਸਾਹਮਣੇ ਆ ਰਹੀ ਆ। ਤੁਸੀਂ ਆਪ ਹੀ ਦੇਖ ਲਓ ਕਿ amritsar ਦਾ ਕਿਹੜਾ ਪਾਰਲੀਮੈਂਟਰੀ ਇਦਾਂ ਦਾ ਲੀਡਰ ਹੈ ਪਿਛਲੇ ਦਸ ਸਾਲਾਂ ਤੋਂ ਉਹਨੇ ਕੋਈ ਪ੍ਰੋਜੈਕਟਸ ਨੂੰ ਚਲਾਉਣ ਤੇ ਆਵਾਜ਼ ਚੁੱਕੀ ਹੋਵੇ? ਉਹਨੇ ਉਹੀ ਆਵਾਜ਼ ਚੱਕੀ ਆ ਜਿਹੜੀ ਉਹਨੂੰ ਸੂਟ ਕਰਦੀ ਆ, ਜਿਹੜੀ ਵੋਟ ਬੈਂਕ ਨੂੰ ਰਿਟੇਨ ਕਰਨ ਦੀ ਕਰਦੀ ਆ। ਨਾ ਤੇ ਉਹਨਾਂ ਦੇ ਵਿੱਚ ਉਹ ਅਹਿਲੀ ਆ, ਉਹ ਕੈਪੇਬਿਲਿਟੀ ਆ, ਨਾ ਹੀ ਉਦਾਂ ਦੇ ਉਹਨਾਂ ਦੇ ਹਾਵ ਭਾਵ ਆ, ਨਾ ਹੀ ਉਹਨਾਂ ਦਾ ਉਦਾਂ ਦਾ ਵਿਜ਼ਨ ਹੈ ਸ਼ਹਿਰ ਵਾਸਤੇ। ਤੁਸੀਂ ਆਪ ਦੱਸ ਦਿਓ ਕਿ ਗੁਰੂ ਨਗਰੀ amritsar ਦੇ ਵਿੱਚ ਪਿਛਲੇ ਦਸ ਸਾਲਾਂ ਦੇ ਵਿੱਚ ਕਿਹੜਾ ਇਹਨਾਂ ਦਾ ਆਪਣਾ ਇੰਡੀਵਿਜੂਅਲ ਸਰਕਾਰ ਦਾ ਪ੍ਰੋਜੈਕਟ ਆਇਆ ਹੋਵੇ? ਜਿਹੜੇ ਵੀ ਪ੍ਰੋਜੈਕਟ ਆਏ, ਪਹਿਲੇ ਚੱਲੇ, ਫਿਰ ਉਸ ਤੋਂ ਇਹਨਾਂ ਦੀਆਂ ਸਰਕਾਰਾਂ ਤਬਦੀਲ ਹੋਈਆਂ ਤੇ ਸਾਰੇ ਹੀ ਬੰਦ ਕਰਾ ਦਿੱਤੇ ਗਏ, ਫਲੌਪ ਕਰ ਦਿੱਤੇ ਗਏ। B R T S Amritsar ਦਾ ਸਿਸਟਮ ਦੇਖ ਲਓ, ਪਬਲਿਕ ਟਰਾਂਸਪੋਰਟ ਬੰਦ, ਸਿਟੀ ਬੱਸ ਸਰਵਿਸ ਬੰਦ, CCTV ਦਾ ਵੱਡਾ ਪ੍ਰੋਜੈਕਟ ਸੌ ਕਰੋੜ ਰੁਪਇਆ ਲਾਗਤ, ਉਹ ਵੀ ਬੰਦ, ਅਜੇ ਤੱਕ ਚਲਾਇਆ ਨਹੀਂ ਗਿਆ। ਇਹ ਕਿਉਂ? ਜੇ ਇਹਨਾਂ ਲੀਡਰਸ ਦੇ ਆਪਣੇ ਵਪਾਰ ਆ ਤੇ ਉਹ ਚੱਲ ਰਹੇ ਆ। ਵੱਡੇ ਵੱਡੇ ਜਿਹੜੇ ਪੰਜਾਬ ਦੇ ਲੀਡਰ ਸੀ, ਜਿਹੜੇ ਡਿਪਟੀ ਸੀਐਮ ਦੇ ਅਹੁਦੇ ਤੱਕ ਪਹੁੰਚੇ, ਉਹਨਾਂ ਦੇ ਹੋਟਲ ਜਿਹੜੇ ਆ ਉਹ ਬਣ ਰਹੇ ਆ, ਜੇਲ੍ਹਾਂ ਦੇ ਜਾਣ ਦੇ ਬਾਵਜੂਦ ਵੀ ਬਣ ਰਹੇ ਆ। ਪਰ ਜਿਹੜੇ ਪਬਲਿਕ ਦੇ ਕੰਮ ਆ, ਲੋਕਾਂ ਦੇ ਹਿੱਤ ਦੇ ਕੰਮ ਆ, ਉਹ ਛੋਟੀ ਛੋਟੀ ਗੱਲ ਤੋਂ ਰਹਿ ਜਾਂਦੇ ਆ। ਕਿੱਥੇ ਇਹ ਬਹਾਨਾ ਲਾ ਦਿੰਦੇ ਆ ਕਿ ਰੈਜ਼ੀਡੈਂਟ ਇਹਦਾ ਵਿਰੋਧ ਕਰ ਰਿਹਾ। ਕਿਹੜਾ ਰੈਜ਼ੀਡੈਂਟ ਇਹਦਾ ਵਿਰੋਧ ਕਰ ਰਿਹਾ? amritsar ਦਾ ਕੋਈ ਵੀ ਬਾਸ਼ਿੰਦਾ ਚੰਗੇ ਅਮਨ ਕਾਨੂੰਨ ਦੀ ਸਥਿਤੀ ਨੂੰ, ਲਾਅ ਐਂਡ ਆਰਡਰ ਨੂੰ ਕਦੀ ਵੀ ਮਨਾ ਨਹੀਂ ਕਰਦਾ, ਕਦੀ ਵੀ ਪਬਲਿਕ ਟਰਾਂਸਪੋਰਟ ਨੂੰ ਰੋਕਣ ਦੀ ਗੱਲ ਨਹੀਂ ਕਰਦਾ। ਸੋ ਸਿੱਧਾ ਸਮਝ ਆ ਰਿਹਾ ਕਿ ਇਹਨਾਂ ਦੀ ਮਨਸ਼ਾ ਦੇ ਵਿੱਚ ਬੜੀ ਵੱਡੀ ਕਮੀ ਆ। ਇਹਨਾਂ ਕਾਲੀਆਂ ਭੇਡਾਂ ਨੂੰ ਪਛਾਣ ਲੈਣਾ ਚਾਹੀਦਾ ਔਰ ਜਦੋਂ ਵੀ ਇਹ ਵੋਟਾਂ ਮੰਗਣ ਐਜ਼ ਅ ਭਿਖਾਰੀ, ਤੇ ਇਹਨਾਂ ਨੂੰ ਆਪਣੇ ਘਰਾਂ ਦੇ ਉੱਤੋਂ ਦੜਾ ਦੇਣਾ ਚਾਹੀਦਾ। ਸਿਰਫ ਉਹਨਾਂ ਵਿਜ਼ਨਰੀ ਲੋਕਾਂ ਨੂੰ ਆਪਣੇ ਨਾਲ ਰੱਖਣਾ ਚਾਹੀਦਾ ਜਿਹੜੇ ਗੁਰੂ ਨਗਰੀ, ਪਵਿੱਤਰ ਗੁਰੂ ਨਗਰੀ ਦਾ ਭਲਾ ਮੰਗਣ।
ਗਿਆਰਾਂ ਸੌ ਦੇ ਕਰੀਬ ਕੈਮਰੇ ਜੋ ਆ ਲਾਸਟ ਆਪਾਂ ਕਹਿ ਸਕਦੇ ਪੰਜ ਛੇ ਮਹੀਨਾ ਪਹਿਲਾਂ ਹੀ ਜੋ ਲਗਾਏ ਗਏ ਸਨ amritsar ਸ਼ਹਿਰ ਦੇ ਵਿੱਚ, ਤਾਂ ਉਹ ਉਹਦੇ ਵਾਸਤੇ ਜੋ ਕਹਿ ਲਈਏ ਕਿ ਜਦੋਂ ਡੀਸੀਪੀ ਪਰਮਿੰਦਰ ਸਿੰਘ ਭੰਡਾਲ ਵੀ ਲੈ ਕੇ ਗਏ ਸਨ, ਮੀਡੀਆ ਨੂੰ ਵੀ ਲੈ ਕੇ ਗਏ ਸਨ ਉਸ ਰੂਮ ਤੱਕ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ, ਤਾਂ ਉਹਨਾਂ ਨੇ ਦੱਸਿਆ ਕਿ ਕੱਲੀ ਕੱਲੇ ਚੌਂਕ 'ਚ, ਕੱਲੇ ਕੱਲੇ ਚੌਰਾਹੇ ਦੇ ਉੱਤੇ ਜੋ ਨਿਗਰਾਨੀ ਜੋ ਹੈ ਇੱਥੋਂ ਰੱਖੀ ਜਾਏਗੀ। ਪਰ ਉਸ ਤੋਂ ਬਾਅਦ ਕਿ ਉਹ ਨਿਗਰਾਨੀ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਰੱਖੀ ਨਹੀਂ ਗਈ, ਜਾਂ ਕੋਈ ਨਾ ਕੋਈ ਕਹਿ ਸਕਦੇ ਪੋਲੀਟੀਕਲ ਸਟੰਟ ਸੀਗਾ ਵਿੱਚ, ਜਾਂ ਕੋਈ ਉਹਨਾਂ ਨੂੰ ਜੋ ਕਹਿ ਸਕਦੇ ਕੋਈ ਪ੍ਰੋਪਰ ਤਰੀਕੇ ਦੇ ਨਾਲ ਉਹਨਾਂ ਨੂੰ ਸਹੂਲਤ ਨਹੀਂ ਮਿਲੀ ਉੱਥੇ।
ਦੇਖੋ, ਜੇ ਡੀਸੀਪੀ, ਪੂਰਵ ਡੀਸੀਪੀ ਜਿਹੜੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਜਾਈਏ, ਫਿਰ ਉਹ ਨਿਗਰਾਨੀ 'ਚ ਰੱਖਦੇ ਆ ਤੇ ਉਹ ਦੱਸਣ ਕਿ ਏਟੀਐਮ ਦਸ ਵਜੇ ਤੋਂ ਬਾਅਦ amritsar ਦੇ ਬੰਦ ਕਿਉਂ ਹੁੰਦੇ ਆ, ਲਾਅ ਐਂਡ ਆਰਡਰ ਦੀ ਸਥਿਤੀ ਫਿਰ amritsar ਦੇ ਵਿੱਚ ਖਰਾਬ ਕਿਉਂ ਆ। ਜੇ ਉਹਨਾਂ ਨੇ ਈ ਚਲਾਨ ਸਿਸਟਮ ਸ਼ੁਰੂ ਕਰ ਦਿੱਤਾ ਤੇ ਉਹ ਦੱਸ ਦੇਣ ਆ ਕੇ ਕਿ ਕਿਹੜੇ ਬੰਦੇ ਨੂੰ amritsar ਦੇ ਵਿੱਚ ਈ ਚਲਾਨ ਜਿਹੜਾ ਪਹੁੰਚ ਗਿਆ। ਉਹਨਾਂ ਕੋਲ ਈ ਚਲਾਨਿੰਗ ਮਸ਼ੀਨਸ ਜੇ ਮੁਹੱਈਆ ਹੋ ਗਈਆਂ ਤੇ ਉਹ ਦੱਸ ਦੇਣ, ਜੇ ਪੁਲਿਸ ਦੀ ਉਹਨਾਂ ਨੇ ਈ ਚਲਾਨ ਲਈ ਟ੍ਰੇਨਿੰਗ ਕਰਾ ਦਿੱਤੀ ਆ ਤੇ ਉਹ ਦੱਸ ਦੇਣ। ਪਰ ਇਦਾਂ ਦੇ ਪੁਲਿਸ ਆਫੀਸਰ ਜਿਨ੍ਹਾਂ ਕੋਲ ਕੁਝ ਇੱਕ ਲੋਕਾਂ ਦੀਆਂ, ਜਿਨ੍ਹਾਂ ਨਾਲ ਗੈਂਗਸਟਰ ਸ਼ਬਦ ਵੀ ਜੁੜਿਆ, ਉਹਨਾਂ ਦੀਆਂ ਪਾਰਟੀਆਂ ਦੇ ਵਿੱਚ ਜਾਣ ਦਾ ਸਮਾਂ ਤਾਂ ਹੈਗਾ, ਵੱਡੇ ਵੱਡੇ ਪ੍ਰਚਾਰ ਪ੍ਰਸਾਰ ਕਰਨ ਦਾ ਸਮਾਂ ਤਾਂ ਹੈਗਾ, ਇੰਟਰਵਿਊ ਬਾਈਟਸ ਕਰਨ ਦਾ ਸਮਾਂ ਤਾਂ ਹੈਗਾ, ਲੋਕਾਂ ਨੂੰ ਵੱਡੇ ਖੁਆਬ ਦਿਖਾਉਣ ਦਾ ਸਮਾਂ ਤਾਂ ਹੈਗਾ, ਪਰ ਔਨ ਗਰਾਊਂਡ ਇਹਨਾਂ ਗੱਲਾਂ ਦਾ ਅਮਲ ਦਰਾਮਦ ਕਰਾਉਣ ਦਾ, ਇੰਪਲੀਮੈਂਟ ਕਰਾਉਣ ਦਾ ਸਮਾਂ ਨਹੀਂ ਹੈਗਾ। ਜੇ ਇਹਨਾਂ ਨੇ ਇੰਪਲੀਮੈਂਟ ਕਰਾਇਆ ਹੁੰਦਾ ਤੇ amritsar ਦੇ ਗੁਰੂ ਨਗਰੀ ਦੇ ਹਾਲਾਤ ਹੁਣ ਤੱਕ ਬਹੁਤ ਸੁਧਰ ਗਏ ਹੋਣੇ ਸੀ।
ਹੁਣ ਤੁਸੀਂ ਅੱਜ ਇਹਦੀ ਆਵਾਜ਼ ਚੁੱਕੀ ਆ CCTV ਕੈਮਰਾ ਸੀ ਗੁਰੂ ਨਗਰੀ ਦੇ ਵਿੱਚ, ਤਾਂ ਤੁਸੀਂ ਇਹ ਆਵਾਜ਼ ਸੀਐਮ ਸਾਹਿਬ ਤੱਕ ਲੈ ਕੇ ਜਾਓਗੇ?
ਦੇਖੋ, ਪਹਿਲੀ ਆਵਾਜ਼ ਮੀਡੀਆ ਚੌਥਾ ਸਤੰਭ ਹੈਗਾ। ਮੈਂ ਆਪ ਜੀ ਦੇ ਰਾਹੀਂ ਵੀ ਮੁੱਖ ਮੰਤਰੀ ਪੰਜਾਬ ਨੂੰ ਇਹ ਕਹਿਣਾ ਚਾਹੁੰਦਾ, ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਵੀ ਗੁਰੂ ਨਗਰੀ ਦੇ ਵਿੱਚ ਪ੍ਰੋਜੈਕਟਸ ਆਏ ਆ, ਜੇ ਉਹਨਾਂ ਨੂੰ ਰਿਵਿਊ ਕਰਨ ਦੀ ਲੋੜ ਆ ਤੇ ਰਿਵਿਊ ਕਰਨ, ਜੇ ਉਹਨਾਂ ਨੂੰ ਸ਼ੁਰੂ ਕਰਨ ਦੀ ਲੋੜ ਆ ਤੇ ਜਲਦ ਤੋਂ ਜਲਦ ਸ਼ੁਰੂ ਕਰਨ। ਕਿਸੇ ਤਰ੍ਹਾਂ ਦੀ ਰੈੱਡ ਟੇਪਿਜ਼ਮ ਨਾ ਕਰਨ, ਡਿਲੇ ਨਾ ਕਰਨ, ਕੋਈ ਇਦਾਂ ਦਾ ਕੰਮ ਨਾ ਕਰਨ, ਕਿਤੇ ਚੋਣਾਂ ਦੀ ਵੇਟ ਨਾ ਕਰਨ, ਵੋਟ ਬੈਂਕਾਂ ਨੂੰ ਰਿਟੇਨ ਕਰਦਿਆਂ ਕਰਦਿਆਂ ਕਿਤੇ ਗੁਰੂ ਨਗਰੀ ਦੇ ਬਾਸ਼ਿੰਦਿਆਂ ਦਾ ਨੁਕਸਾਨ ਨਾ ਕਰਦੇ ਨੇ ਅਫਸਰਾਂ। ਸੋ ਇਸ ਕਰਕੇ ਉਹਨਾਂ ਨੂੰ ਚਾਹੀਦਾ ਕਿ ਜਲਦ ਤੋਂ ਜਲਦ ਇਹਨਾਂ ਪ੍ਰੋਜੈਕਟਸ ਨੂੰ ਲਾਗੂ ਕੀਤਾ ਜਾਵੇ ਔਰ ਆਮ ਆਵਾਮ ਨੂੰ ਰਿਲੀਫ ਦਿੱਤਾ ਜਾਏ।
ਜੀ ਤਾਂ ਜੀ ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਸਮਾਜ ਸੇਵੀ ਪਵਨ ਸ਼ਰਮਾ, ਤਾਂ ਉਹਨਾਂ ਵੱਲੋਂ ਕਾਫੀ ਗੱਲਾਂ ਜੋ ਕਹਿ ਸਕਦੇ ਹਾਂ ਕਿ CCTV ਕੈਮਰਾਜ਼ ਨੂੰ ਲੈ ਕੇ ਕੀਤੀਆਂ ਗਈਆਂ ਨੇ ਕਿ ਸ਼ਹਿਰ ਦੇ ਵਿੱਚ ਜਿੱਦਾਂ ਦੇ ਹਾਲਾਤ ਹੈਗੇ ਨੇ, ਜਿੱਦਾਂ ਦਾ ਮਾਹੌਲ ਬਣਿਆ ਹੋਇਆ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵੱਡੀਆਂ ਗੱਲਾਂ ਉਹਨਾਂ ਵੱਲੋਂ ਕੀਤੀਆਂ ਗਈਆਂ ਨੇ। ਪਰ ਵੇਖਣ ਵਾਲੀ ਗੱਲ ਇਹ ਹੈਗੀ ਆ ਕਿ ਹੁਣ ਕਦੋਂ ਜਾ ਕੇ ਜੋ amritsar ਸ਼ਹਿਰ ਨੂੰ ਜੋ ਹੈ CCTV ਕੈਮਰਾ ਦੀ ਜੋ ਦੇਣ ਮਿਲੀ ਆ ਉਹ ਪੂਰਨ ਤੌਰ ਤੇ ਸਟਾਰਟ ਹੋਏਗੀ। ਇਹ ਹੁਣ ਪ੍ਰਸ਼ਾਸਨ ਦੇ ਉੱਤੇ ਵੀ ਡਿਪੈਂਡ ਹੈ, ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਸ ਚੀਜ਼ ਦੇ ਉੱਤੇ ਜ਼ਰੂਰ ਜਲਦ ਇਸ ਦਾ ਹੱਲ ਕਰਨਾ ਚਾਹੀਦਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, amritsar.